ਮੇਰੇ ਕੰਨ ਵਿੱਚ ਯਾਰ ਸ਼ਰਾਬੀ, ਕੀ ਦੱਸਾਂ ਕੀ ਕਰੀ ਖਰਾਬੀ। ਮੇਰੇ ਕੰਨ ਵਿੱਚ ਯਾਰ ਸ਼ਰਾਬੀ, ਕੀ ਦੱਸਾਂ ਕੀ ਕਰੀ ਖਰਾਬੀ। ਸਿਗਰਟ ਪੈਰੀ ਹੋ ਕੇ ਟੱਕਰੀ, ਸਿਗਰਟ ਪੈਰੀ ਹੋ ਕੇ ਟੱਕਰੀ, ਖੜ ਗਿਆ ਕੰਗੀਆਂ, ਹਾਏ ਖੜ ਗਿਆ ਕੰਗੀਆਂ, ਬੰਦਾ ਤਿੜਕ ਗਈਆਂ। ਕੀ ਦੱਸੂਗੀ ਜਾ ਕੇ, ਬੰਗ ਤਿੜਕ ਗਈਆਂ, ਕੀ ਦੱਸੂਗੀ ਜਾ ਕੇ।
ਦੱਸਣਗੇ ਕਿ ਵੀ ਸਾਡੇ ਪ੍ਰੋਗਰਾਮ ਸੀਗੇ ਦੋ, ਪਹਿਲਾਂ ਇੱਕ ਸੀਗਾ ਬੀਲੇ ਬਰਾਤ ਦੇ ਵਿੱਚ, ਸਾਡੇ ਬਾਈ ਮੇਜਰ ਹੁਣੀ ਮੇਰੇ ਖੈਰ ਮਿੱਤਰ ਪਿਆਰੇ ਆ, ਇਹ ਮੈਨੂੰ ਕਹਿਣ ਲੱਗੇ ਤੈਨੂੰ ਮਜਬੂਰ ਕਰਨ ਲੱਗੇ ਬਾਈ ਇਹ ਸਾਡਾ ਪ੍ਰੋਗਰਾਮ ਫੇਰ ਲਾ ਦੇ, ਮੈਂ ਕਿਹਾ ਮੈਂ ਲੇਟ ਨਾ ਹੋ ਜਾ। ਕਹਿੰਦੇ ਫੇਰ ਮੈਂ ਕਿਹਾ ਚੱਲ ਕਲਾਕਾਰ ਪਹਿਲਾਂ ਭੇਜ ਦਿਆਂਗੇ। ਕਹਿ ਵੀ ਤੇਜ਼ੀ ਨਾਲ ਜਾਣ ਲੱਗੇ ਸੀ, ਪ੍ਰੋਗਰਾਮ ਦੋਨੇ ਅਟੈਂਡ ਕਰਨੇ ਕਰਨੇ ਆ, ਤੇ ਗੱਡੀ 'ਚ ਬਹਿਣ ਲੱਗੀ, ਗੱਡੀ 'ਚ ਹੱਥ ਵੱਜ ਗਿਆ ਕਾਹਲੀ 'ਚ ਤੇ ਵੰਗਾਂ ਤਿੜਕ ਗਈਆਂ। ਹੋਰ ਕੀ ਕਹਿਣਾਗਾ?
ਮੈਨੂੰ ਪਤਾ ਵੰਗਾਂ ਕਾਹਲੀ ਨਾਲ ਕਾਹਨੂੰ ਤਿੜਕੀਆਂ ਤੇ ਕਿਤੇ ਹੋਰ ਹੀ ਤਿੜਕੀਆਂ।
ਤੁਹਾਡੇ ਲਾਣੇ ਦੀ ਆਦਤ ਹੀ ਇਹ ਹੈ, ਵੰਗਾਂ ਉੱਥੇ ਤਿੜਕੀਆਂ ਜਿੱਥੇ ਤੇਰੀ ਮਾਂ ਦੀਆਂ ਤਿੜਕੀਆਂ ਸੀ। ਹੁਣ ਕਾਹਨੂੰ ਜਾਂਦਾ ਇੱਧਰ ਨੂੰ? ਹੋ ਅੱਜ ਨਜ਼ਾਰੇ ਆ ਗਏ ਮਿੱਤਰੋ, ਆਪਾਂ ਗੰਗਾ ਨਹਾ ਗਏ ਮਿੱਤਰੋ। ਅੱਜ ਨਜ਼ਾਰੇ ਆ ਗਏ ਮਿੱਤਰੋ, ਆਪਾਂ ਗੰਗਾ ਨਹਾ ਗਏ ਮਿੱਤਰੋ। ਹੋ ਗਿਆ ਮੇਲ ਪਟੋਲੇ ਨਾਲ ਅਸੀਂ, ਹੋ ਗਿਆ ਮੇਲ ਪਟੋਲੇ ਨਾਲ ਅਸੀਂ। ਭੀੜੀ ਗਲੀ ਵਿੱਚ ਤੜਕੇ, ਹੋ ਭੀੜੀ ਗਲੀ ਵਿੱਚ ਤੜਕੇ, ਆ ਮਿਲ ਗਈ ਚੋਬਰ ਨੂੰ, ਉਹ ਵਿੱਚ ਗਲੀ ਦੇ ਖੜ ਕੇ, ਮਿਲ ਗਈ ਚੋਬਰ ਨੂੰ, ਵਿੱਚ ਗਲੀ ਦੇ ਖੜ ਕੇ। 100 ਰੁਪਈਆ ਅਵਤਾਰ ਸਿੰਘ ਜੀ ਧੌਲੇ ਵਾਲੇ ਸਪੈਸ਼ਲ ਮੰਗ ਕਰਦੇ ਆ, ਆਪਣੀ ਪਾਰਟੀ ਦਾ ਧੰਨਵਾਦ ਕਰਦੇ ਆ, ਸ਼ੁਕਰੀਆ ਕਰਦੇ। ਕੀ ਲਿਖੇ ਕਰ? ਹਾਂ, ਅੱਜ ਨਜ਼ਾਰੇ ਆ ਗਏ ਮਿੱਤਰੋ, ਆਪਾਂ ਗੰਗਾ ਨਹਾ ਗਏ ਮਿੱਤਰੋ। ਅੱਜ ਨਜ਼ਾਰੇ ਆ ਗਏ ਮਿੱਤਰੋ, ਆਪਾਂ ਗੰਗਾ ਨਹਾ ਗਏ ਮਿੱਤਰੋ। ਹੋ ਗਿਆ ਮੇਲ ਪਟੋਲੇ ਨਾਲ ਅਸੀਂ, ਹੋ ਗਿਆ ਮੇਲ ਪਟੋਲੇ ਨਾਲ ਅਸੀਂ। ਭੀੜੀ ਗਲੀ ਵਿੱਚ ਤੜਕੇ, ਹਾਂ ਮਿਲ ਗਏ ਚੋਬਰ ਨੂੰ, ਉਹ ਵਿੱਚ ਗਲੀ ਦੇ ਖੜ ਕੇ, ਮਿਲ ਗਏ ਚੋਬਰ ਨੂੰ, ਵਿੱਚ ਗਲੀ ਦੇ ਖੜ ਕੇ।
ਕੀਤੇ ਲੱਖ ਬਹਾਨੇ ਨੀ ਹੱਟੀਆਂ ਨਹੀਂ ਹਟਾਇਆ, ਚੀਜ਼ ਵਿੱਚ ਲਾ ਲੈ ਛੱਲਾ ਮੈਂ ਸੰਗਟ ਛਡਾਇਆ।
ਇਹ ਮੇਰਾ ਕੋਈ ਕਸੂਰ ਨਹੀਂ, ਕਸੂਰ ਸਾਰਾ ਤੇਰਾ ਹੈ। ਇੱਧਰ ਪਟਵਾਰੀ ਸਾਹਿਬ ਜੀ ਬਲਿੰਦਰ ਸਿੰਘ ਜੀ, ਆ ਬਲਦੇਵ ਸਿੰਘ ਜੀ ਪਟਵਾਰੀ ਸਾਹਿਬ ਜੀ ਤੋਪੇ ਤੋੜ 50 ਰੁਪਏ ਸਪੈਸ਼ਲ, 100 ਰੁਪਏ ਮਾਣ ਕਰਦੇ ਆ, ਧੰਨਵਾਦ ਕਰਦੇ ਆ, ਸ਼ੁਕਰੀਆ ਕਰਦੇ ਆ। ਇਹ ਮੈਂ ਤੇਰੇ ਚੀਚੀ ਛੱਲਾ ਪਾਉਂਦਾ ਸੀ, ਤੂੰ ਪਤਾ ਨਹੀਂ ਕੀ ਤੋਂ ਡਰਦੀ ਨੇ ਹੱਥ ਖਿੱਚ ਲਿਆ ਛੱਲਾ, ਮੇਰਾ ਕੀ ਪੈਣਾ ਤੇਰੇ ਨਾਲ ਲੈ ਕੇ ਸਾਡੇ ਹੱਥ ਜਾ ਕੇ ਸਾਡੇ ਘਰੇ ਪੈ ਕੇ ਤੇ ਲੈ ਜੀ ਆ ਕੇ ਵੇਲੇ ਕਿ ਵੇਲੇ। ਹਾਂ
ਲੈ ਜੀਆਂ ਤੂੰ ਵੱਡੇ ਜਿਉਣੇ ਮੋੜ ਤੋਂ, ਕੁੜੀਆਂ ਕੋਈ ਲੋੜ ਨਹੀਂ ਜਾਣ ਦੀ। ਗੱਲ ਸੁਣ ਓਏ, ਗਲੀ 'ਚ ਘੇਰ ਕੇ ਨਾ ਕੁੜੀ ਦੀਆਂ ਵੰਗਾਂ ਤੋੜਤੀਆਂ, ਘਰੇ ਘਰ ਦੀਆਂ ਟੰਗਾਂ ਤੋੜ ਦੇਗਾ।
ਕੋਈ ਗੱਲ ਨਹੀਂ, ਤੁਹਾਡੇ ਘਰ ਕਨੇ ਗੇੜਾ ਵੱਜ ਜਾਣ ਦੇ ਮੇਰਾ ਤੁਹਾਡੇ ਪਿੰਡ ਵੱਲ।
ਅੱਛਾ।
ਹਾਂ, ਤੂੰ ਰਿਪੋਰਟ।
ਹਾਂ ਜੀ, ਸਹੀ।
ਤੁਹਾਡਾ ਮੰਜਾ ਇੱਕ ਨਹੀਂ ਛੱਡਦਾ, ਸਾਰੇ ਤੋੜ ਕੇ ਆਉਂਗਾ। ਹਾਂ,
ਉਹ ਮੰਜਾ ਸਾਡਾ ਕੀ, ਤੂੰ ਸੁਆਹ ਤੋੜੇਗਾ, ਇਸ ਦਾ ਸਾਰਾ ਟੱਬਰ ਥੱਲੇ ਹੀ ਸੌਂਦੇ ਆ।
ਓਏ ਚੱਲ ਕੋਈ ਗੱਲ ਨਹੀਂ, ਥੱਲੇ ਸੌਣ ਦਾ ਢੰਗ ਤਾਂ ਸੋਚ ਲਓ। ਕੰਜਰ ਦਾ ਕੰਧਾਂ ਕਨੇ ਸਿਰ ਕਰਕੇ ਸੌਂਦੇ, ਸਾਰਾ ਸਿਰ ਘਸਾੜ ਕੇ ਵੇਖ ਲੈ, ਕੰਧਰਾ ਲਾ ਲਾ ਕੇ ਜੇ ਕਿਤੇ।
ਕੀਤੇ ਲੱਖ ਬਹਾਨੇ ਨੀ ਹਟਿਆ ਨੀ ਹਟਾਇਆ, ਚੀਚ ਵਿੱਚ ਲਾਲੇ ਛੱਲਾ ਮਸਮ ਗੁੱਟ ਛੜਾਇਆ। ਸੋਚ ਗਈ ਮੈਂ ਲੋਕ ਕਹਿਣਗੇ, ਸੋਚ ਗਈ ਮੈਂ ਲੋਕ ਕਹਿਣਗੇ, ਰੱਖ ਤੇ ਯਾਰ ਕਟਾ ਕੇ, ਹਾਏ ਰੱਖ ਤੇ ਯਾਰ ਕਟਾ ਕੇ।
ਕਟਾਈ ਦੇਣਾ ਸੀ।
ਵੰਗਾ ਤਿੜਕ ਗਈਆ, ਕੀ ਦੱਸੂਗੀ ਜਾ ਕੇ, ਵੰਗ ਤਿੜਕ ਗਈਆ, ਕੀ ਦੱਸੂਗੀ ਜਾ ਕੇ।
ਇਸੇ ਤਰ੍ਹਾਂ ਯਾਨੀ ਕਈ ਬੰਦੇ ਮੇਲੇ ਚ ਆਉਂਦੇ ਆ, ਵਿਆਹ ਚ ਆਉਂਦੇ ਆ, ਕਾਕੇ ਦੀ ਛਟੀ ਦੇ ਭਾਵੇਂ ਅਖੰਡ ਪਾਠ ਤੇ ਆਏ ਹੋਣ, ਉਹਦੀ ਆਦਤ ਹੁੰਦੀ ਉਹਨਾਂ ਨੇ ਆਪਦੀ ਬੇਇੱਜ਼ਤੀ ਕਰਾਉਣੀ ਵਾਲੇ ਅਗਲੇ ਦੀ ਕਰਾਉਣੀ, ਕਿਸੇ ਹੋਰ ਬੰਦੇ ਦੀ। ਇਸ ਕਰਕੇ ਕਿਤੇ ਜਾਈਏ ਵਿਆਹ ਸ਼ਾਦੀ 'ਚ ਹਰ ਬੰਦਾ ਅੰਨ ਜਲ ਦੇ ਆਸਰੇ ਵਾਲੇ ਇਸ ਪੰਡਾਲ ਦੇ ਵਿੱਚ ਪਹੁੰਚਦਾ ਹੈਗਾ। ਸਾਡਾ ਅੰਨ ਜਲ ਇੱਥੇ ਲਿਖਿਆ ਹੋਇਆ ਸੀ, ਅਸੀਂ ਵੀ ਆਏ ਹਾਂ ਤੁਹਾਡੀ ਸੇਵਾ 'ਚ ਹਾਜ਼ਰੀ ਲਵਾਉਣ। ਕੀ ਲਿਖਿਆ ਬਾਈ ਕਿ ਹਾਂ, ਹੋ ਪਤਾ ਨਹੀਂ ਅੱਜ ਕਿੱਦਾਂ ਮੁੰਡੇ ਰੱਬ ਨੇ ਮੇਲ ਕਰਾਏ, ਹੋ ਪਤਾ ਨਹੀਂ ਅੱਜ ਕਿੱਦਾਂ ਮੁੰਡੇ ਰੱਬ ਨੇ ਮੇਲ ਕਰਾਏ। ਹੋ ਅੱਜ ਕੀਤੀਆਂ ਗੱਲਾਂ ਦੋਹਾਂ ਨੇ ਫਿਰਦੇ ਸੀ ਤਰਹਾਏ, ਹੋ ਅੱਜ ਕੀਤੀਆਂ ਗੱਲਾਂ ਦੋਹਾਂ ਨੇ ਫਿਰਦੇ ਸੀ ਤਰਹਾਏ। ਹੋ ਡਰ ਲੱਗਦਾ ਗਿਆ ਟੁੱਟ ਨਾ ਜਾਵੇ, ਡਰ ਲੱਗਦਾ ਟੁੱਟ ਨਾ ਜਾਵੇ, ਡੋਰ ਵਾਂਗਰਾ ਤੜਕੇ, ਨਹੀਂ ਡੋਰ ਵਾਂਗਰਾ ਤੜਕੇ, ਹੋ ਡੋਰ ਵਾਂਗਰਾ ਤੜਕੇ, ਹੋ ਡੋਰ ਵਾਂਗਰਾ ਤੜਕੇ। ਕਹਦੇ ਗੱਲ ਆ ਤੇਰੀ ਕੂਹਣੀ ਕੋਲ ਨਹੀਂ ਫਿਰ ਮੰਨੇਗੀ ਤਾਂ ਜਦ ਕਰੇਗੀ ਮਹਾ ਮਹਾ। ਹੋ ਮਿਲ ਗਈ ਚੋਬਰ ਨੂੰ, ਉਹ ਵਿੱਚ ਗਲੀ ਦੇ ਖੜ ਕੇ, ਮਿਲ ਗਈ ਚੋਬਰ ਨੂੰ, ਉਹ ਵਿੱਚ ਗਲੀ ਦੇ ਖੜ ਕੇ।
ਕੀ ਕਰਾਂ ਮੈਂ ਦੱਸੋ ਅੜੀਏ ਚਮਕੜੀ ਦਾ ਪੂਰਾ,
ਆਹ ਸਰਦਾਰ ਬਿੱਕਰ ਸਿੰਘ ਜੀ 50 ਰੁਪਏ ਸਪੈਸ਼ਲ ਮਾਨ ਕਰਦੇ, ਸ਼ੁਕਰੀਆ ਅਦਾ ਕਰਦੇ ਪੇਸ਼ ਕਰਨਗੇ।
ਕੀ ਕਰਾਂ ਮੈਂ ਦੱਸੋ ਅੜੀਏ ਚਮਕੜੀ ਦਾ ਪੂਰਾ। ਚੱਲ ਚੜਾ ਕੇ ਲੈਂਦੀ ਗਜਰ ਕਰਤੇ ਚੂਰਾ ਚੂਰਾ, ਚੱਲ ਚੜਾ ਕੇ ਲੈਂਦੀ ਗਜਰ ਕਰਤੇ ਚੂਰਾ ਚੂਰਾ।
ਜਮਸ਼ੀਰ ਸਿੰਘ ਜੀ ਵਿਆਹ ਵਾਲੇ ਕਾਕਾ ਜੀ, ਜਿਨ੍ਹਾਂ ਨੇ ਸਾਨੂੰ ਆਪਦੇ ਵਿਆਹ ਦੀ ਖੁਸ਼ੀ ਦੇ ਵਿੱਚ ਬੁਲਾ ਕੇ ਤੁਹਾਡੇ ਦਰਸ਼ਨ ਕਰਵਾਏ ਆ। ਬੀਬੀ ਕਹਿੰਦੀ ਕੰਨ ਚੜਾ ਕੇ ਲਿਆਂਦੇ ਗਜਰੇ ਨੇ ਕਰਤੇ ਚੂਰਾ ਚੂਰਾ। ਆ ਕੋਈ ਗੱਲ ਨਹੀਂ, ਫਿਰ ਗਜਰਾ ਐਸਾ ਕਰਵਾ ਕੇ ਦਊਂ ਜਿਹੜਾ ਟੁੱਟਣਾ ਕਿ ਤੁਹਾਡੇ ਟੱਬਰ ਤੋਂ ਹੱਲਣਾ ਵੀ ਨਹੀਂ। ਆ ਲੁਹਾਰ ਨਾਲ ਹੀ ਲੋਹੇ ਦਾ ਕਰਵਾ ਦੂੰ।
ਚਿੱਟਾ ਜਵਾਬ ਗੁਲਾਬ ਜਾਮਨ ਵਰਗਾ। ਲਹਾਰ ਤੋਂ ਗਜਰਾ ਨਹੀਂ ਬਣਦਾ, ਲਹਾਰਾਂ ਦਾ ਤਾਂ ਆਰਨ ਠੰਡਾ ਹੋਇਆ ਪਿਆ ਭਾਈ।
ਅੱਛਾ ਅੱਛਾ, ਘੁਮਿਆਰ ਹੈ। ਅੱਛਾ, ਘੁਮਿਆਰ ਵੀ ਨਾਲ ਹੀ ਹੈ, ਕੋਈ ਗੱਲ ਨਹੀਂ ਫਿਰ। ਲੈ ਆਪਾਂ ਘੁਮਿਆਰ ਨਾਲ ਹੀ ਹੈ ਤੇ ਤੂੰ ਮਿੱਟੀ ਦਾ ਕਰਕੇ ਜੇ ਟੁੱਟਿਆ ਆਪਾਂ ਜੋੜ ਦਿਆ ਕਰੇ, ਟੁੱਟਿਆ ਜੋੜਤਾ ਟੁੱਟਿਆ।
ਆਏ ਹੈ, ਤੋੜੀ ਜਾਏਗਾ ਕਿ ਜੋੜੇਗਾ ਵੀ ਕੁਛ?
ਨਾ ਭਾਈ ਬੀਬਾ, ਸਾਡਾ ਤਾਂ ਨਾ ਗਧਾ ਨਾ ਹੁਣ ਦਲੱਤੇ ਮਾਰਨ ਲੱਗ ਗਿਆ। ਨਾਲੇ ਮੈਂ ਐਸਾ ਕਿਉਂ ਮਿੰਨਤਾਂ ਕਰੀ ਜਾਨੀ ਇਹਦੀਆਂ? ਤੂੰ ਸਾਡੇ ਘਰੇ ਆ, ਤੈਨੂੰ ਗਜਰੇ ਦੇ ਨਾਲ ਲੱਤ ਪਤ ਨਾ ਕਰਦਿਆ ਤਾਂ ਮੈਂ।
ਕੀ ਕਰਾਂ ਮੈਂ ਦੱਸਾਂ ਅੜੀਏ, ਚਮਕੜੀ ਦਾ ਪੂਰਾ ਕੜਾ ਕੀ ਲੰਦੀ ਗੱਡੀ ਕਰਤੀ ਚੂਰਾ ਚੂਰਾ। ਮੇਰੀ ਤਾਂ ਪੀ ਚੱਲੀ ਨਾ, ਮੇਰੀ ਤਾਂ ਪੀ ਚੱਲੀ ਨਾ, ਖੜ ਗਈ ਮੈਂ ਸ਼ਰਮਾ ਕੇ, ਹਾਏ ਖੜ ਗਈ ਮੈਂ ਸ਼ਰਮਾ ਕੇ। ਵੰਗਾ ਤਿੜਕ ਗਈਆ, ਕੀ ਦੱਸੂਗੀ ਜਾ ਕੇ, ਵੰਗ ਤਿੜਕ ਗਈਆ, ਕੀ ਦੱਸੂਗੀ ਜਾ ਕੇ।
ਹੋ ਕੋਮਲ ਸੁਨਾਮੀ ਨੇ ਵੀ ਕਰਨੇ ਸ਼ੌਕ ਦਿਲਾਂ ਦੇ ਪੂਰੇ, ਹਾਏ ਕੋਮਲ ਸੁਨਾਮੀ ਨੇ ਤਾਂ ਕਰਨੇ ਸ਼ੌਕ ਦਿਲਾਂ ਦੇ ਪੂਰੇ। ਉਹ ਥੱਕ ਗਏ ਸੀ ਗੇੜੇ ਮਾਰਦੇ ਇਹਦੇ ਬਾਹਰ ਦੇ ਮੂਹਰੇ, ਉਹ ਥੱਕ ਗਏ ਸੀ ਗੇੜੇ ਮਾਰਦੇ ਇਹਦੇ ਬਾਹਰ ਦੇ, ਉਹ ਥੱਕ ਗਏ ਸੀ ਗੇੜੇ ਮਾਰਦੇ ਇਹਦੇ ਬਾਹਰ ਦੇ ਮੂਹਰੇ। ਉਹ ਸਿਰ ਪੜਵਾਲੇ ਇਹਦੇ ਪਿੱਛੇ, ਬਾਲ ਪਟਾਲੇ ਇਹਦੇ ਪਿੱਛੇ, ਕਈਆਂ ਦੇ ਨਾਲ ਲੜਕੇ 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 ਮਿਲ ਗਏ ਚੋਬਰ ਨੂੰ। ਉਹ ਵਿੱਚ ਗਲੀ ਦੇ ਖੜ ਕੇ, ਉਹ ਵਿੱਚ ਗਲੀ ਦੇ ਖੜ ਕੇ, ਉਹ ਵਿੱਚ ਗਲੀ ਦੇ ਖੜ ਕੇ।
ਵੰਗ ਤਿੜਕ ਗਈਆ, ਵੰਗ ਤਿੜਕ ਗਈਆ।